ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਹੈਗਾ ਬਾਈ ਉਹ ਕਾਲਾ ਦਿਨ ਜਿਸ ਦਿਨ ਆਪਣਾ ਵੀਰ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਗਿਆ ਸੀਗਾ। ਤੇ ਅੱਜ ਜਾ ਰਹੇ ਹਾਂ ਆਪਾਂ ਪਿੰਡ ਸਿੱਧੂ ਮੂਸੇਵਾਲੇ ਦੇ ਤੇ ਬਾਪੂ ਬਲਕੌਰ ਨੂੰ ਦੇਵਾਂਗੇ ਤਸਵੀਰ। ਤੇ ਅੱਜ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਦਿਖਾਉਣੇ ਆਪਣੇ ਕਰਨ ਨੇ ਬਣਾਈ ਹੋਈ ਤਸਵੀਰ। ਬਹੁਤ ਹੀ ਘੈਂਟ ਤਸਵੀਰ ਬਣਾਈ ਹੈ ਜਿਹੜੇ ਕਿ ਆਪਣੇ ਪਿੰਡ ਮੂਸਾ ਜਾ ਕੇ ਆਪਾਂ ਓਪਨ ਕਰਾਂਗੇ। ਕਰਨ, ਹੋ ਗਈ ਪੈਕ ਬਾਈ?
ਹੋ ਗਈ, ਬਸ ਥੋੜੀ ਰਹਿ ਗਈ।
ਕਰਦੇ ਜਲਦੀ ਜਲਦੀ, ਲੇਟ ਬਹੁਤ ਹੋ ਗਏ ਆਪਾਂ। ਲਓ ਵੀ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਅਗਲੀ ਵੀਡੀਓ ਆਪਾਂ ਕਰਦੇ ਮੂਸਾ ਪਿੰਡ ਜਾ ਕੇ ਸ਼ੂਟ।
ਚੱਲ।
ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਮੂਸਾ ਤੇ ਕਰਨ ਆਪਣੇ ਨਾਲ ਹੈ। ਤੇ ਕਈ ਭਰਾਵਾਂ ਨੇ ਆਪਣੇ ਚੈਨਲ ਵਾਲਿਆਂ ਨੇ ਕਰਨ ਦੀ ਕੀਤੀ ਹੈ ਇੰਟਰਵਿਊ ਤੇ ਆਪਣੀ ਜਿਹੜੀ ਫੋਟੋ ਆ ਉਹ ਦੇਖੀ ਹੈ, ਫੋਟੋ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਆਪਾਂ ਹੁਣ ਬਈ ਮੂਸੇਵਾਲੇ ਦੇ ਡੈਡੀ ਆਪਣੇ ਆ ਰਹੇ ਨੇ, ਆਪਾਂ ਉਹਨਾਂ ਨੂੰ ਫੋਟੋ ਭੇਟ ਕਰਾਂਗੇ। ਤੇ ਆਪਾਂ 000 0008 ਦੇ ਵਿੱਚ, ਸੌਰੀ, 0008 ਗੱਡੀ ਦੇ ਵਿੱਚ ਆਪਾਂ ਫੋਟੋ ਰੱਖਣ ਜਾ ਰਹੇ ਹਾਂ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਆ ਰਹੇ ਆ।
ਆਉਂਦੇ ਆ, ਬਸ ਥੋੜਾ ਟਾਈਮ ਤੱਕ ਆਉਂਦੇ ਆ ਜੀ।
ਆ ਖੜੀ ਆ ਬਾਈ ਆਪਣੇ ਸਿੱਧੂ ਮੂਸੇਵਾਲੇ ਦੀ ਫੋਰਚੂਨਰ ਤੇ ਬਾਈ ਜੀ ਆ ਰਹੇ ਨੇ। ਕਰਨ, ਰੈਡੀ ਹੈ?
ਰੈਡੀ ਆ ਬਸ ਮੈਂ ਤਾਂ।
ਲਓ ਵੀ ਮਿੱਤਰੋ, ਪਹੁੰਚ ਗਏ ਤੇ ਕਰ ਰਹੇ ਆ ਵੇਟ ਆਪਾਂ ਬਾਈ ਦੀ ਕੋਠੀ ਦੇ ਮੂਹਰੇ। ਤੇ ਭੀੜ ਹੈ ਜਿਹੜੀ ਪੂਰੀ ਲੱਗੀ ਹੋਈ ਹੈ, ਦਿਖਾ ਸਕਦੇ ਤੁਹਾਨੂੰ ਇਹ। ਤੇ ਕਰਨ ਜਿਹੜੀ ਫੋਟੋ ਬਣਾਈ ਆ, ਤੁਹਾਡੇ ਦਰਸ਼ਨ ਕਰਾ ਦਨੇ ਆ। ਦੇਖੋ ਵੀ ਦੋਸਤੋ, ਕਿੱਡੀ ਘੈਂਟ ਗੱਲਬਾਤ ਬਣਾਈ ਹੈ। ਤੇ ਅੰਦਰ ਜਾ ਕੇ ਆਪਾਂ ਕਰਦੇ ਆ ਓਪਨ। ਅੱਗੇ ਨੂੰ ਕਰਨਾ, ਅੱਗੇ ਮੇਰੇ ਕੰਨੀ ਮੂੰਹ ਕਰ ਅੱਗੇ ਕਰੀ। ਆਹ ਦੇਖੋ ਫੋਟੋ ਤੇ ਕਰਨ। ਮਿੱਤਰੋ, ਆ ਖੜੀ ਹੈ ਬਾਈ ਦੀ ਜੀਪ ਤੇ ਬਹੁਤ ਘੈਂਟ ਗੱਲਬਾਤ ਹੈ। ਇੱਧਰ ਹੈਗੀ ਬਾਈ ਦੀ ਹਵੇਲੀ ਤੇ ਭੀੜ ਹੈ ਜਿਹੜੀ ਬਹੁਤ ਜ਼ਿਆਦਾ ਹੈ। ਤੇ ਹਜੇ ਤੱਕ ਅਸੀਂ ਖੜੇ ਵੇਟਿੰਗ ਦੇ ਵਿੱਚ ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ। Welcome ਕੀਤਾ ਜਾ ਰਿਹਾ ਜੀ।